ਇਹਨਾਂ ਦੀ ਮਦਦ ਕੋਈ ਵੀ ਕਰ ਦੇਵੇ, ਇਹਨਾਂ ਦੀ ਮਦਦ ਜਿਹਨੂੰ ਸਿੱਖ ਨਹੀਂ ਚਾਹੁੰਦੇ ਉਹ ਕਰ ਦੇਣ, ਇਹਨਾਂ ਦੀ ਮਦਦ ਡੇਰਾਵਾਦ ਦੇ ਵਾਰਸ ਕਰ ਦੇਣ, ਇਹ ਬਣ ਜਾਂਦੇ ਆ ਪੰਥਕ। ਤੇ ਮੈਂ ਕਿੱਥੋਂ ਸੀਨਾ ਪਾੜ ਕੇ ਵਿਖਾਵਾਂ ਕਿ ਮੈਂ ਪੰਥ ਦਾ ਬੰਦਾ ਹਾਂ। ਹੁਣ ਮੈਂ ਕੋਈ ਬੰਦਾ ਵੱਡਾ ਨਹੀਂ ਹੁੰਦਾ, ਕੋਈ ਵਿਅਕਤੀ ਵੱਡਾ ਨਹੀਂ ਹੁੰਦਾ। ਵਿਅਕਤੀ ਕੌਮ ਨਹੀਂ ਹੈਗੀ, ਇੱਕ ਵਿਅਕਤੀ ਪੰਥ ਨਹੀਂ ਹੈਗਾ, ਇੱਕ ਵਿਅਕਤੀ ਕੌਮ ਦਾ ਵਫਾਦਾਰ ਨਹੀਂ, ਇੱਕ ਵਕਤ ਵਿਅਕਤੀ ਨਹੀਂ ਕੁਝ ਕਰ ਸਕਦਾ। ਕੌਮ ਵੱਡੀ ਹੁੰਦੀ ਹੈ, ਬੰਦਾ ਵੱਡਾ ਨਹੀਂ ਹੁੰਦਾ। ਪਾਰਟੀ ਵੱਡੀ ਹੁੰਦੀ ਹੈ, ਪਾਰਟੀ ਵੱਡੀ ਨਹੀਂ ਹੁੰਦੀ, ਕੌਮ ਵੱਡੀ ਹੁੰਦੀ ਹੈ। ਹੁਣ ਤਾਂ ਭਾਈ ਕੌਮ ਦੇ ਵਾਰਸੋ, ਇਹ ਸਰਟੀਫਿਕੇਟ ਤੁਸੀਂ ਦੇਣਾ ਹੈ। ਜਿਨ੍ਹਾਂ ਲਈ ਮੈਂ ਲੜਿਆ ਮਰਿਆ, ਸਾਰਾ ਪਰਿਵਾਰ ਤਬਾਹ ਕਰ ਲਿਆ, ਮੈਂ ਉਹਨਾਂ ਦੀ ਨਿਗਾਹ 'ਚ ਪੰਥ ਨਹੀਂ ਆ। ਹੁਣ ਤੁਸੀਂ ਦੱਸਣਾ ਸੰਗਤੇ, ਮੈਂ ਪੰਥ ਹੈਗਾ ਕਿ ਨਹੀਂ ਹੈਗਾ? ਮੈਂ ਪੰਜਾਬ ਲਈ ਲੜਿਆ ਕਿ